ਤੇ ਕਹਿੰਦੇ ਨੇ ਕਿ ਹੁਣ ਭਾਈ ਮੌਕਾ ਇੱਦਾਂ ਦਾ ਆਇਆ ਹੋਇਆ ਕਿ ਦਫ਼ਤਰ ਦੁਫ਼ਤਰ ਵੀ ਬਦਲੇ ਜਾ ਰਹੇ ਨੇ। ਕਿਹੜੇ ਦਫ਼ਤਰ ਬਦਲੇ ਜਾ ਰਹੇ ਆ, ਕਿਹੜੇ ਦਫ਼ਤਰਾਂ 'ਚੋਂ ਬੇਘਰ ਕਰਕੇ ਕਿਹੜੇ ਦਫ਼ਤਰਾਂ 'ਚ ਵਸਾਇਆ ਜਾ ਰਿਹਾ?
ਦੇਖੋ, ਦਫ਼ਤਰ ਜਿਹੜੇ ਆ ਉਹ ਕੋਈ ਮਤਲਬ ਇਹ ਤਾਂ ਹੈ ਨਹੀਂ ਕਿ ਨਵੀਂ ਕੋਈ ਗੱਲ ਆ।
ਹੂੰ।
ਦਫ਼ਤਰ ਸ਼ਿਫਟ ਹੁੰਦੇ ਆ, ਦਫ਼ਤਰ ਨਵੇਂ ਬਣਦੇ ਆ, ਪੁਰਾਣੇ ਢਾਹ ਦਿੱਤੇ ਜਾਂਦੇ, ਮਿਟਾ ਦਿੱਤੇ ਜਾਂਦੇ ਆ।
ਜੀ। ਹੂੰ।
ਇਹ
ਵੱਡੇ ਵੱਡੇ ਦਫ਼ਤਰ ਬਣ ਜਾਂਦੇ, ਕਾਂਗਰਸ ਦਾ ਦਫ਼ਤਰ ਬਣ ਗਿਆ, RSS ਵਾਲਿਆਂ ਨੇ ਬਣਾ ਲਿਆ, ਬਿਲਕੁਲ ਭਾਜਪਾ ਵਾਲਿਆਂ ਨੇ ਬਣਾ ਲਿਆ, ਬਿਲਕੁਲ ਜੀ।
ਤਾਂ RSS ਵਾਲਿਆਂ ਦੇ ਤੇ ਭਾਜਪਾ ਵਾਲਿਆਂ ਦੇ ਬਹੁਤ ਤਗੜੇ ਬਣੇ ਹੋਏ। ਮੈਂ ਤੇ ਅੱਗੇ ਕਹਿੰਦਾ ਹੁੰਦਾ ਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਜਿਹੜੇ ਮਤਲਬ ਕਿ RSS ਵਾਲੇ ਸੰਘੀ ਜਿਹੜੇ ਸੀ, ਖੁਦ ਨਰਿੰਦਰ ਮੋਦੀ ਉਹਨਾਂ 'ਚ ਸ਼ਾਮਲ ਸੀਗੇ, ਕਿ ਇਹ ਪਾਟੀਆਂ ਹੋਈਆਂ ਦਰੀਆਂ ਤੇ ਸੌਣ ਵਾਲੇ ਲੋਕ ਸੀਗੇ ਦਫ਼ਤਰਾਂ ਦੇ ਵਿੱਚ।
ਹੂੰ। ਹੂੰ।
ਇਹ ਇਹਨਾਂ ਦਾ ਜੀਵਨ ਇਸ ਤਰ੍ਹਾਂ ਦਾ ਹੀ ਹੁੰਦਾ ਜੀ ਸੰਘੀਆਂ ਦਾ, ਇਹ ਬਹੁਤ ਡੈਡੀਕੇਟਡ ਲੋਕ ਹੁੰਦੇ ਨੇ।
ਜੀ। ਹੂੰ।
ਖੱਟੜ ਸਾਹਿਬ ਤੋਂ ਦੱਸਦੇ ਨੇ ਅਸੀਂ ਵੀ ਇੱਕੋ ਚਟਾਈ ਤੇ ਪੈਂਦੇ ਸੀ, ਤੇ ਆ ਜਿਹੜਾ ਨਾਇਬ ਸੈਣੀ ਆ ਕਹਿੰਦੇ ਚਾਹ ਪਾਣੀ ਬਣਾਉਂਦਾ ਹੁੰਦਾ ਸੀ ਉਹਨਾਂ ਦਾ ਕਿਸੇ ਸਮੇਂ।
ਬਿਲਕੁਲ, ਜਿਹੜੇ ਪੱਕੇ ਤੌਰ 'ਤੇ ਹੂੰ। ਚਾਹ ਪਾਣੀ ਵਾਲਿਆਂ ਦੇ ਵੀ ਚਰਚੇ ਹੁੰਦੇ ਰਹੇ ਕਾਫੀ ਨਾ।
ਇਹ ਚਾਹ ਵਾਲਿਆਂ ਦੇ ਤੇ ਖੂਬ ਚਰਚੇ ਨੇ ਜੀ। ਤਾਂ ਗੱਲ ਇਹ ਆ ਕਿ ਇਹਨਾਂ ਨੇ ਹੁਣ ਦੇਖੋ ਉਹ ਛੱਡ ਕੇ ਜੋ ਉਹਨਾਂ ਦਾ ਇੱਕ ਕਹਿ ਲਓ ਟਿਪੀਕਲ ਪ੍ਰਚਾਰਕ ਸਿਸਟਮ ਸੀ RSS ਦਾ, ਉਹ ਛੱਡ ਕੇ ਜਿਹੜੇ ਇਹ ਬੜੇ ਤਗੜੇ ਮਤਲਬ ਕਿ ਦਫ਼ਤਰ ਬਣਾਏ ਨੇ, ਨੈਸ਼ਨਲ ਹਰਾਲਡ ਜਾਂ ਫਲਾਣਾ ਫਲਾਣਾ ਕਾਂਗਰਸ, ਉਹ ਕਿਸੇ ਤੇ ਚੱਲਦੇ ਰਹਿੰਦੇ ਆ।
ਜੀ। ਹੂੰ। ਹੂੰ।
ਮੈਂ ਕਹਿੰਦਾ ਕਿ ਇਹ ਜਾਂਚ ਦਾ ਵਿਸ਼ਾ ਹੈ। ਮੈਂ ਨਹੀਂ ਕਹਿੰਦਾ ਕਿ ਇਹਨਾਂ ਨੇ ਲੁੱਟ ਖਸੁੱਟ ਕਰਕੇ ਬਣਾਏ ਨੇ, ਪਰ ਇਹ ਜ਼ਰੂਰ ਮਤਲਬ ਕਿ ਅਸੈਸਮੈਂਟ ਹੋਣੀ ਚਾਹੀਦੀ ਆ ਕਿ ਕਿੰਨੇ ਤੋਂ ਕਿੰਨਾ ਪੈਸਾ ਲੱਗਾ,
ਜੀ। ਹੂੰ। ਜੀ।
ਪੁਰਾਣੇ ਦਫ਼ਤਰ ਕਿੰਨੀ ਵੈਲਿਊ ਦੇ ਸੀ, ਤਾਂ ਉਹਨਾਂ ਦੀ ਜਿਹੜੀ ਹੁਣ ਨਵੀਂ ਇਮਾਰਤ ਤਾਮੀਰ ਹੋਈ ਆ।
150 250 ਕਰੋੜ ਕਿਵੇਂ ਐਡ ਹੋ ਗਏ ਵਿੱਚ?
ਅਰੇ ਸਰ ਮੈਂ ਨਹੀਂ ਕੁਝ ਕਹਿ ਸਕਦਾ, ਉਹ ਤੇ ਜਾਂਚ ਕਰਕੇ ਤੇ ਇਹ ਵਿਸ਼ਾ ਹੈ ਜਾਣਨ ਦਾ ਕਿ ਕਿੰਨਾ ਪੈਸਾ ਖਰਚ ਕੀਤਾ ਗਿਆ ਤੇ ਉਹ ਪੈਸਾ ਕਿੱਥੋਂ ਆਇਆ।
ਜੀ। ਹੂੰ। ਜੀ।
ਇਹ ਤੁਸੀਂ ਅੱਜ ਹੀ ਇੱਕ ਡਾਟਾ ਪੜ੍ਹੋ ਨਾ, ਟੇਬਲ ਪੜ੍ਹੋ ਬਈ, ਇਹਨਾਂ ਨੂੰ ਜਿਹੜਾ ਭਾਜਪਾ ਨੂੰ ਚੰਦਾ ਮਿਲਿਆ ਹੈ 23-24 ਦਾ, ਉਹ ਸ਼ਾਇਦ 4300 ਕਰੋੜ ਹੈ, ਤੇ ਕਾਂਗਰਸ ਨੂੰ ਮਿਲਿਆ 1200 ਕਰੋੜ।
ਹੂੰ।
ਉਹ 43 ਚੋਂ 2500 ਕਰੋੜ ਸ਼ਾਇਦ ਖਰਚੀ ਬੈਠੇ ਆ,
ਹੂੰ।
ਤੇ ਕਾਂਗਰਸ ਵਾਲੇ 1200 ਤੋਂ ਸ਼ਾਇਦ ਥੋੜਾ ਜਿਹਾ ਪਿੱਛੇ ਆ, ਤਕਰੀਬਨ ਸਾਰਾ ਹੀ ਮੁਕਾਈ ਬੈਠੇ ਆ, 1000 ਕਰੋੜ ਰੁਪਇਆ ਖਰਚਾ ਹੈ।
ਜੀ।
ਤਾਂ ਉਹ ਇੰਨਾ ਚੰਦੇ ਦਾ ਫਰਕ ਕਿਉਂ ਆ? ਕਿਉਂਕਿ ਜੇ ਮੰਨ ਲਓ ਉਹਨਾਂ ਦੀ ਜਗ੍ਹਾ ਕਾਂਗਰਸ ਹੋਵੇ ਸੱਤਾ 'ਚ, ਫਿਰ ਚੰਦੇ 'ਚ ਉਹ ਨੰਬਰ 1 ਹੋਣਗੇ,
ਹੂੰ। ਬਿਲਕੁਲ।
ਕਿਉਂਕਿ ਥੈਲੀਆਂ ਆਈ ਜਾਂਦੀਆਂ ਨੇ ਸਰ, ਥੈਲੀਆਂ ਆਉਂਦੀਆਂ ਨੇ ਪਾਵਰ ਨੂੰ।
ਹੂੰ। ਜੀ। ਜੀ।
ਆਪਣੇ ਪੰਜਾਬ ਦੇ ਵਿੱਚ ਵੀ ਤੇ ਆਹੀ ਚੀਜ਼ਾਂ ਹੈਗੀਆਂ ਨੇ ਸਰ,
ਹੂੰ। ਪਾਵਰ ਨੂੰ ਆਉਂਦੀਆਂ ਨੇ ਤੇ ਪਾਵਰ ਨੂੰ ਜਾਂਦੀਆਂ ਵੀ ਨੇ ਕਈ ਵਾਰ।
ਪਾਵਰ ਨੂੰ ਇਸਲਾਮਾਂ ਨੇ ਸਰ।
ਜੀ।
ਠੀਕ ਹੈ ਜੀ।
ਅੱਜ ਤੁਹਾਨੂੰ ਕੋਈ ਕਹਿ ਦੇਵੇ ਕਿ ਇਹਦਾ ਮੂੰਹ ਨਹੀਂ ਠੀਕ, ਫਲਾਣਾ, ਜਿਵੇਂ ਮੂੰਹ ਵੇਖੋ ਇਹਦਾ ਉਰਦੂ 'ਚ ਜਿਵੇਂ ਮੋਗਾ ਲਿਖਿਆ ਹੁੰਦਾ, ਫਲਾਂ ਢਮਕਾ, ਤੇ ਜਿੱਦਣ ਤੁਹਾਡੇ ਕੋਲ ਪਾਵਰ ਆ ਗਈ, ਇਹ ਤਾਂ ਕਹਿਣਗੇ ਕਿ ਮੈਂ ਤੇ ਮਿਰਚਾਂ ਵਾਰ ਕੇ ਚੁੱਲ੍ਹੇ 'ਚ ਪਾਉਣਾ ਸਵੇਰੇ, ਮੇਰੇ ਪੁੱਤ ਨੂੰ ਕਿਤੇ ਨਜ਼ਰ ਨਾ ਲੱਗ ਜਾਵੇ।
ਹੂੰ ਹੂੰ
ਏਡਾ ਸੋਹਣਾ।
ਬਿਲਕੁਲ ਫਰਕ ਹੁੰਦਾ ਜੀ, ਫਰਕ ਹੁੰਦਾ।
ਪਾਵਰ ਦਾ ਫਰਕ ਹੈ ਨਾ ਸਰ, ਪਾਵਰ ਦਾ ਫਰਕ ਹੈ, ਗਰਜ਼ਾਂ ਦੀ ਕਹਿ ਲਓ ਕਿ ਮਾਰ ਹੁੰਦੀ ਹੈ।
ਹੂੰ
ਤਾਂ ਖੈਰ ਇਹ ਜਿਹੜਾ ਸਾਰਾ ਕੁਛ ਆ ਉਹ ਪਾਵਰ ਦੇ ਕਰਕੇ ਹੁੰਦਾ ਹੈ ਸਰ।
ਹੂੰ ਜੀ।
ਤਾਂ ਅਸੀਂ ਹੁਣ ਜਿਹੜੇ ਵਿਸ਼ੇ ਵੱਲ ਪਰਤੀਏ ਕਿ ਦਫ਼ਤਰ ਹੁਣ ਇਹ ਸ਼ਿਫਟ ਕਰ ਰਹੇ ਨੇ, ਜੇਲ੍ਹ ਭਵਨ ਬਣਾ ਰਹੇ ਨੇ ਮੋਹਾਲੀ ਦੇ 68 ਸੈਕਟਰ ਦੇ ਵਿੱਚ, ਜਿਹੜਾ ਕਿ ਪਹਿਲਾਂ 17 ਸੈਕਟਰ Chandigarh ਦੇ ਵਿੱਚ ਸੀ।
ਹੂੰ ਜੀ। ਹੂੰ
ਤੁਸੀਂ ਮੋਹਾਲੀ ਜਾਂਦੇ ਰਹਿੰਦੇ ਹੋਵੋਗੇ, ਮੈਂ ਤਾਂ ਜਾਂਦਾ ਰਹਿੰਦਾ।
ਜੀ।
ਤਕਰੀਬਨ ਹੁਣ ਸਾਰੇ ਹੀ ਇੱਧਰ ਆ ਜੀ ਵਿਜੀਲੈਂਸ ਭਵਨ ਆ ਜੀ, ਜੰਗਲਾਤ ਵਾਲਿਆਂ ਦਾ ਜੀ, ਉਹ ਨੇੜੇ ਨੇੜੇ ਹੀ ਨੇ ਉੱਥੇ।
ਹੂੰ ਸਾਰੇ ਮੋਹਾਲੀ 'ਚ ਲਗਭਗ ਬਹੁਤ ਹੀ ਕਰੀਬ।
ਹਾਂ, ਮੇਰੀ ਜਿੱਥੇ ਰਿਸ਼ਤੇਦਾਰੀ ਹੈ ਨਾ ਜੀ, ਨੇੜੇ ਨੇੜੇ ਹੀ ਨੇ ਸਾਰੇ, ਤੋਂ ਮੈਂ ਲੰਘਦਾ ਟੱਪਦਾ ਇਹਨਾਂ ਦੇ ਅੱਗੋਂ ਲੰਘਦਾ ਦੇਖਦਾ ਹੁੰਦਾ।
ਜੀ ਜੀ।
ਤਾਂ ਇਹ ਸਾਰੇ ਸ਼ਿਫਟ ਹੋ ਕੇ ਆਏ ਨੇ ਉੱਧਰੋਂ ਜ਼ਿਆਦਾਤਰ, ਠੀਕ ਹੈ ਨਾ ਜੀ।
ਹੂੰ ਜੀ ਜੀ।
ਹੁਣ ਦੱਸਦੇ ਆ ਲਾਲ ਜੀ ਜਿਹੜੇ ਹੈਗੇ ਆ, ਲਾਲਜੀਤ ਸਿੰਘ ਭੁੱਲਰ, ਲਾਲਜੀਤ ਇਹ ਕਹਿੰਦੇ ਨੇ ਕਿ ਜੀ ਦੇਖੋ ਗੱਲ ਇਹ ਆ ਕਿ ਭਾਊ ਜੀ ਉੱਥੇ 88 ਲੱਖ ਰੁਪਈਆ ਆਪਾਂ ਨੂੰ ਕਿਰਾਇਆ ਹੀ ਪੈਣ ਡਿਆ ਸੀ ਇੱਕ ਸਾਲ ਦਾ, ਵੀ ਰੈਂਟ।
ਹੂੰ ਹੂੰ
ਇਹ ਤੇ ਗੱਲ ਵੈਸੇ ਉਹਨਾਂ ਦੀ ਮੰਨਣ ਵਾਲੀ ਆ ਨਾ ਕਿ ਜਿਹੜੀ ਰੈਂਟਲ ਜਾਇਦਾਦ ਹੈ Chandigarh ਦੀ, ਉਹਦਾ ਹਰੇਕ ਸਾਲ ਬਾਈ ਬਹੁਤ ਜ਼ਿਆਦਾ ਕਿਰਾਇਆ ਵੱਧ ਜਾਂਦਾ, ਇਜ਼ਾਫਾ ਹੋ ਜਾਂਦਾ।
ਜੀ। ਜੀ।
ਤਾਂ ਇਹ ਕਹਿੰਦੇ ਕਿ ਹੁਣ 88 ਲੱਖ ਰੁਪਈਆ ਸਾਲ ਦਾ ਕਿੱਥੋਂ ਭਰੀ ਚੱਲੀਏ, ਤੇ ਇਹਦੇ ਨਾਲੋਂ ਚੰਗਾ ਵੀ ਆਪਦੀ ਬਣਾ ਲਈਏ।
ਹੂੰ ਬਣਾ ਲਈਏ ਜੀ।
ਤੇ ਇੱਥੇ 27-28 ਕਰੋੜ ਲਾ ਕੇ ਹੁਣ ਜੇਲ੍ਹ ਭਵਨ ਵੀ ਜਿਹੜਾ ਉਹ ਇਹਨਾਂ ਨੇ ਕਿਹਾ ਕਿ ਵੀ ਇੱਥੇ ਬਣਾ ਦੇਣਾ। ਉਹਦਾ ਮਤਲਬ ਕੀ ਆ ਵੀ ਜਿੱਦਾਂ 60-40 ਵਾਲੀ ਰੇਸ਼ੋ ਜਿਹੜੀ ਆ ਉਹ ਅਸੀਂ ਕਮਜ਼ੋਰ ਕਰਦੇ ਗਏ, ਵੇਲੇ ਸਿਰ ਨਿਯੁਕਤੀਆਂ ਨਹੀਂ ਹੋਈਆਂ, ਜਾਂ ਸਾਡੇ ਕੁਛ ਹਾਕਮ ਵੀ ਇਸ ਤਰ੍ਹਾਂ ਦੇ ਸੀਗੇ, ਉਹਨਾਂ ਨੂੰ ਇਹ ਸੀ ਕਿ ਸਾਡੀਆਂ ਬੱਸਾਂ 43 ਵਾਲੇ ਬੱਸ ਅੱਡੇ ਤੱਕ ਵੜ ਜਾਣ, ਸਾਡੀ ਰੇਸ਼ੋ ਵੜੇ ਜਾਂ ਨਾ ਵੜੇ ਕੀ ਫਰਕ ਪੈਂਦਾ।
ਹੂੰ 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 ਬਿਲਕੁਲ।
ਗੱਲ ਮਤਲਬ ਕਿ ਕੌੜੀ ਹੁੰਦੀ ਹੈ ਕਈ ਵਾਰ, ਪਰ ਗੱਲ ਕਹਿ ਲਓ ਕਿ ਦੂਰ ਦੀ ਕੌੜੀ ਹੁੰਦੀ ਹੈ।
ਸੱਚੀ ਹੁੰਦੀ ਹੈ ਗੱਲ ਜੀ।
ਸੋ ਇਹ ਸੂਰਤ ਹਾਲ ਬਣੀ ਕਿ ਹੁਣ ਹੌਲੀ ਹੌਲੀ ਚਲੋ ਰੈਂਟਲ ਖਰਚੇ ਲਾ ਲਓ ਜਾਂ ਕੁਛ ਹੋਰ ਵਜ੍ਹਾ ਰਹੀਆਂ ਕਿ ਇਹਨਾਂ ਨੇ ਸਾਰੇ ਦਫ਼ਤਰ ਤਕਰੀਬਨ ਤਕਰੀਬਨ ਉੱਥੋਂ ਸ਼ਿਫਟ ਕਰ ਲਏ ਨੇ।
ਹੂੰ ਜੀ ਜੀ।
ਸੋ ਇਹ ਕਹਾਣੀ ਹੁਣ ਸਾਡੇ ਕਾਹਦੇ ਦਾਅਵੇ ਨਹੀਂ, ਦਾਅਵੇ ਵਾਲੇ ਲੈ ਨਹੀਂ ਚੱਲੇ। ਤਾਂ ਗੱਲ ਇਹ ਆ ਕਿ ਹੁਣ ਕਾਹਦੇ ਦਾਅਵੇ ਆ Chandigarh ਤੇ, ਰਾਜਨੀਤੀ ਇਹ ਕਰ ਸਕਦੇ ਆ।
ਹੂੰ
ਤਾਂ ਉਹ ਰੈਂਟ ਰੂੰਟ ਭਰਨ ਵਾਰੀ ਉਹ ਕਹਿੰਦੇ ਜੀ 88 ਲੱਖ ਹੁਣ ਕਿੱਥੋਂ ਦਈਏ ਜੀ, ਕਿੱਥੋਂ ਦਈਏ, ਕੀ ਕਰੀਏ ਕੀ ਨਾ ਕਰੀਏ।
ਹੂੰ
ਸੋ ਬਚੇ ਖੁਚੇ ਜਿਹੜੇ ਦਫ਼ਤਰ ਸੀ ਉਹ ਵੀ ਸ਼ਿਫਟ ਜਲਦੀ ਇੱਧਰ ਹੋ ਜਾਣਗੇ ਮੋਹਾਲੀ।
ਜੀ ਜੀ ਜੀ, ਬਹੁਤ ਕੁਝ ਸ਼ਿਫਟ ਹੁੰਦਾ ਵੇਖ ਰਹੇ ਹਾਂ ਆਪਾਂ ਹੁਣ ਇਹਨਾਂ ਦਿਨਾਂ ਦੇ ਵਿੱਚ। ਖੈਰ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਆ ਕਿ ਪਾਵਰ ਦੇ ਨਾਲ ਸਭ ਕੁਝ ਬਦਲ ਜਾਂਦਾ, ਕਹਿੰਦੇ ਦਰੀਆਂ 'ਤੇ ਤਾਂ ਨਹੀਂ ਸੌਈ ਜਾਣਗੇ ਹੁਣ RSS ਵਾਲੇ। ਖੈਰ ਭਾਈ ਉਹ ਤੇ ਖੈਰ ਉਹਨਾਂ ਦਾ ਆਪਦਾ ਫੈਸਲਾ ਹੈ। ਯਾਦ ਜੀ, ਆਪਾਂ ਇਸ ਬਾਰੇ ਵੀ ਗੱਲ ਕਰ ਚੁੱਕੇ ਹਾਂ, ਜਿਹੜੀ ਮਹਿਰਾਜ ਵਾਲੀ ਤੁਸੀਂ ਬੱਸ ਦੀ ਗੱਲ ਕਰ ਰਹੇ ਹੋ, ਇਹਦੇ ਬਾਰੇ ਆਲਰੇਡੀ ਗੱਲ ਹੋ ਚੁੱਕੀ ਹੈ।
ਬਾਈ ਪਿਛਲਾ ਨੰਬਰ, ਇਹ ਨੰਬਰ ਦਾ ਵੀ ਕੋਈ ਕਹਿ ਰਹੇ ਨੇ ਕਿ ਭਾਈ ਬੱਸਾਂ ਦੇ ਨੰਬਰ ਵੀ ਕੁਝ ਮਿਲਦੇ ਜੁਲਦੇ ਨੇ। ਖੈਰ ਸੇਮ ਡੇ ਹੀ ਹੋਣਾ ਸੀ ਕੁਛ, ਇਹਦੇ 'ਤੇ ਗੱਲ ਹੋ ਚੁੱਕੀ ਹੈ ਮਿੱਤਰ ਜੀ।
ਕਾਹਦਾ ਜੀ?
ਬੱਸਾਂ ਦੇ ਨੰਬਰ ਦੀ ਗੱਲ ਕਰ ਰਹੇ ਜਿਹੜੇ ਕੋਈ ਐਕਸੀਡੈਂਟ ਹੋਇਆ, ਫਿਰ ਬੱਸ ਨੰਬਰ ਨਾਲ ਕੀ ਫਰਕ ਪੈਂਦਾ ਜੀ ਇਹਨਾਂ ਚੀਜ਼ਾਂ ਦਾ?
ਨਹੀਂ ਦੇਖੋ ਪਤਾ ਨਹੀਂ ਜੀ। ਹਾਂਜੀ ਹਾਂਜੀ, ਇਹ ਅਸੀਂ ਤੁਹਾਨੂੰ ਨਾਲ ਹੀ ਦੱਸ ਦਿੱਤਾ ਸੀ, ਉਸ ਵੇਲੇ ਤੱਕ ਖਬਰ ਆ ਗਈ ਸੀ।
ਹੂੰ
ਇੱਥੇ ਮਲੋਟ ਤੋਂ ਜਿੱਥੇ ਅਸੀਂ ਬੈਠੇ ਹਾਂ ਇੱਥੋਂ ਥੋੜੀ ਦੂਰ ਹੀ ਹੈ ਜੀ, 20 ਕੁ ਕਿਲੋਮੀਟਰ ਹੈਗੀ ਆ ਦੂਰ ਜਗ੍ਹਾ।
ਹੂੰ ਹੂੰ
ਤਾਂ ਇੱਥੇ ਹੁਣ ਕੋਈ ਨੁਕਸਾਨ ਦੀ ਖਬਰ ਨਹੀਂ ਸੀ ਆਈ ਜਦੋਂ ਤੱਕ ਆਪਾਂ ਗੱਲ ਕਰ ਰਹੇ ਸੀਗੇ ਜੀ।
ਜੀ ਜੀ ਜੀ। ਮਿੰਟੂ ਜੀ, ਇੱਕ ਖਬਰ ਹੋਰ ਸਾਂਝੀ ਕਰੀਏ ਦੋਸਤਾਂ ਦੇ ਨਾਲ। ਇਹ ਖਬਰ ਵੀ ਪਹਿਲਾਂ ਵਾਲੀਆਂ ਖਬਰਾਂ ਦੇ ਨਾਲ ਮਿਲਦੀ ਜੁਲਦੀ ਖਬਰ ਹੈ। ਆਪਾਂ ਪਿਛਲੇ ਟਾਈਮ ਤੋਂ ਦੇਖ ਰਹੇ ਹਾਂ ਕਿ ਭਾਈ ਬਹੁਤ ਧਮਾਕੇ ਹੋ ਰਹੇ ਆ, ਕਦੇ ਇਹਨਾਂ ਨੇ ਕੋਈ ਬਹਾਨਾ ਲਾਇਆ, ਕਦੇ ਕੋਈ ਬਹਾਨਾ ਲਾਇਆ, ਪਰ ਇਸ ਵਾਰੀ ਸ਼ਾਇਦ ਬਹਾਨਾ ਨਾ ਚੱਲੇ ਕਿਉਂਕਿ ਇੱਕ ਸਾਹਿਬ ਨੇ ਉਹਦੀਆਂ ਫੋਟੋਆਂ ਵੀ ਪਾਤੀਆਂ ਨੇ। ਕਹਿੰਦੇ ਨੇ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁਰਦਾਸਪੁਰ ਦੇ ਨੇੜੇ ਉੱਥੇ ਇੱਕ ਪੁਲਿਸ ਵਾਲੇ ਦੇ ਘਰ ਦੇ ਕੋਲੇ ਫੇਰ ਧਮਾਕਾ ਹੋ ਗਿਆ, ਸ਼ੀਸ਼ੇ ਸ਼ੂਸ਼ੇ ਟੁੱਟੇ ਨੇ, ਉਹ ਫੋਟੋਆਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਪਰ ਮਿੰਟੂ ਜੀ, ਇਹ ਚੀਜ਼, ਇਹ ਦੌਰ ਰੁਕ ਕਿਉਂ ਨਹੀਂ ਰਿਹਾ? ਕਿਉਂ ਵਾਰ-ਵਾਰ ਇਸ ਤਰ੍ਹਾਂ ਦੇ ਹਾਦਸੇ ਹੋ ਰਹੇ? ਕਿੱਥੇ ਨਾਕਾਮੀ ਹੋ ਰਹੀ ਹੈ?
ਦੇਖੋ, ਇਹ ਤੇ ਡੀਜੀਪੀ ਸਾਹਿਬ ਹੀ ਜਵਾਬ ਦੇ ਸਕਦੇ ਆ,
ਹੂੰ
ਕਿਉਂਕਿ ਕ੍ਰਾਈਮ ਤੇ ਵੈਸੇ ਨਹੀਂ ਰੁਕਦਾ ਹੁੰਦਾ, ਕ੍ਰਾਈਮ ਕਦੇ।
ਜੀ। ਪਰ ਇਹ ਨਵੀਆਂ ਚੀਜ਼ਾਂ ਦੇਖ ਰਹੇ ਹਾਂ ਆਪਾਂ ਜਿਹੜੀਆਂ ਧਮਾਕਿਆਂ ਵਾਲੀਆਂ ਹੋ ਰਹੀਆਂ।
ਹਾਂਜੀ, ਪਰ ਇਹ ਇਸ ਤਰ੍ਹਾਂ ਦੇ ਜਿਹੜੇ ਕਹਿ ਲਓ ਕਿ ਹਮਲੇ ਆ, ਉਹ ਸਿੱਧਾ ਸਟੇਟ ਨੂੰ ਜਾਂ ਪੁਲਿਸ ਨੂੰ ਚੈਲੰਜ ਹੈ।
ਹੂੰ ਜੀ।
ਤਾਂ ਸਰਕਾਰ ਜਾਂ ਜਿਹੜਾ ਤੰਤਰ ਹੈ ਉਹ ਕਿੱਥੇ ਫੇਲ ਹੈ, ਇਹਦਾ ਜਵਾਬ ਤੇ ਬਿਹਤਰ ਹੈ ਕਿ ਡੀਜੀਪੀ ਸਾਹਿਬ ਦੇਣ।
ਹੂੰ
ਮਸਲਾ ਇਹ ਹੈ ਕਿ ਜਦੋਂ ਤੁਸੀਂ ਦੂਜਿਆਂ ਨੂੰ ਖਿੱਚੀ ਜਾਂਦੇ ਹੋ, ਫਲਾਣਾ ਇੱਧਰ ਕਰ ਦਿੱਤਾ, ਫਲਾਣਾ ਉੱਧਰ ਕਰ ਦਿੱਤਾ, ਵਿਜੀਲੈਂਸ ਵਾਲਾ ਹਟਾ ਦਿੱਤਾ, ਤੇ ਡੀਜੀਪੀ ਨੂੰ ਕਿਉਂ ਰੱਖਿਆ ਹੋਇਆ ਹੁਣ ਤੱਕ?
ਹੂੰ ਹੂੰ
ਡੀਜੀਪੀ ਦੇ ਕਾਰਜਕਾਲ ਦੇ ਦੌਰਾਨ ਤੁਸੀਂ ਮੋਟੇ ਤੌਰ ਤੇ ਸਿੱਧੂ ਮੂਸੇਵਾਲੇ ਦੀ ਹੱਤਿਆ ਤੋਂ ਬਾਅਦ, ਉਦੋਂ ਭਾਵਰਾ ਸਾਹਿਬ ਹੁੰਦੇ ਸਨ, ਉਹਨਾਂ ਤੋਂ ਬਾਅਦ ਇਹ ਲਾਏ ਗਏ ਸੀਗੇ।
ਜੀ, ਹੂੰ
ਤਾਂ ਤੁਸੀਂ ਹੁਣ ਤੱਕ ਇਤਿਹਾਸ ਕੱਢ ਕੇ ਦੇਖ ਲਓ ਘਟਨਾਵਾਂ ਦਾ, ਇਸ ਤਰ੍ਹਾਂ ਦੇ ਹਮਲਿਆਂ ਦਾ, ਕਿ ਕੀ ਇੱਕ ਵਾਰੀ ਵੀ, ਇੱਕ ਵੇਲੇ ਵੀ ਇਹ ਰੁਕੀਆਂ ਨੇ ਚੀਜ਼ਾਂ?
ਹੂੰ ਹੂੰ ਇਹ ਸੂਚੀ ਲੰਬੀ ਲੰਬੀ ਹੁੰਦੀ ਜਾ ਰਹੀ।